ਮਾਰੇ ਕਹਿੰਦੇ ਸੀ ਬਾਦਲ ਸਿੰਘ ਸਾਡੇ ਐ ਸੋ ਮੈਂ ਕਹਿਣਾ ਚਾਹਾਂ ਹਾਂ ਉਹਨਾਂ ਦੀ ਪਚੌਤੀ ਸੌਸੀ ਪੰਜਾਬ ਵਿੱਚ ਭਾਈਚਾਰਕ ਸ਼ਾਂਤੀ ਰੱਖਣਾ ਤੋਂ ਕਿਉਂ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰ ਸਾਂ ਰਹੂਗਾ ਤਾਂ ਪੰਜਾਬ ਬਚੂਗਾ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਅਕਾਲੀ ਦੇ ਨਾ ਵਾਦਾ ਕਰਦਾ ਕੋਈ ਸੋਚ ਅਕਾਲੀ ਨਾ ਦੀ ਅੱਗੇ ਰਹੂਗੀ ਸਾਡੇ ਵਾਸਤੇ ਖਾਲੀਦ ਲਈ ਵਾਸਤੇ ਪੰਜਾਬ ਵਾਸਤੇ ਕੋਈ ਵੀ ਕਰਮਾਨੀ ਦੇ ਨਹੀਂ ਪਏ ਜਿਵੇਂ ਵੱਡੇ ਬਾਦਲ ਸਾਹਿਬ ਸੋਚਦੇ ਨਹੀਂ ਸੀ ਫੈਸਲਾ ਲੈਣ ਲਈ ਕੋਈ ਪੰਜਾਬ ਪ੍ਰਤੀ ਲੈਣਾ ਪਏ ਪੰਥ ਪ੍ਰਤੀ ਲੈਣਾ ਪਏ ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ ਮੇਰੇ ਖੇਤਾਂ ਦਾ ਕੀ ਬਣੂਗਾ ਉਹਨਾਂ ਉੱਤੇ ਸਾਰਾ ਕੁਝ ਕੌਣ ਸੀ ਤੇ ਪੰਜਾਬ ਸੀ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ ਗਿਆਨੀ ਜੈਲ ਸਿੰਘ ਪੰਜ ਸਾਲ ਰਹੇ ਦਰਬਾਰਾ ਸਿੰਘ ਪੰਜ ਸਾਲ ਰਹੇ ਡੈਂਸਿੰਗ 5 ਸਾਲ ਰਿਹਾ 15 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ ਰਿਹਾ 25 ਸਾਲ ਹੋ ਗਏ ਤੇ ਹੁਣ ਭਗਵੰਤ ਮਾਨ 5 ਸਾਲ 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹਿ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਿੰਘ ਰਹਿ 22 ਸਾਲ ਇੰਨਾ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸਰ ਤੇ ਕੋਈ ਵੀ ਲੀਡਰ ਕਿਸ ਪਾਰਟੀ ਦੇ ਆ ਉਹਨਾਂ ਦੀ ਸਪੀਚਾਂ ਸੁਣਨੋ ਕਿਤੇ ਨਹੀਂ ਕਹਿਣਗੇ ਸਾਡੇ ਦਰਪਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਗਾਇਲ ਸਿੰਘ ਜੀ ਨੇ ਆਹ ਕੀਤੀ ਕਿਤੇ ਜ਼ਿਕਰ ਨਹੀਂ ਕੀ 5 ਸਾਲ 10 ਸਾਲ ਜੋ ਲੋਕਾਂ ਨੇ ਜੰਗਾਰੀ ਦਿੱਤੀ ਉਹ ਨਾ ਨੇ ਸੱਚੀ ਹਾਤੀ ਤੇ ਵਾਦੀ ਕਿਸੇ ਦਾ ਕੋਈ ਹੁੰਦਾ ਤੇ ਮੈਂ ਦੇਖ ਰਿਆ ਸੀ ਜੇ ਵੱਡੇ ਪੰਜ ਸਭ ਨਾ ਸਿਆਸਤ ਹੁੰਦੇ ਤੇ ਅਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੁੰਨਾ ਸੀ ਨਾ ਆਪਣੀਆਂ ਮੰਡੀਆਂ ਹੁੰਦੀਆਂ ਸੀ ਨਾ ਐਮਐਸਪੀ ਹੁੰਨੀ ਸੀ ਨਾ ਅਦਰ ਸਕੂਲ ਹੁੰਦੇ ਸੀ ਨਾ ਯੂਨੀਵਰਸਟੀਆਂ ਹੁੰਦੀਆਂ ਸੀ ਨਾ ਸੜਕਾਂ ਹੁੰਦੀਆਂ ਸੀ ਨਾ ਕਸੀਆਂ ਹੁੰਦੀਆਂ ਸੀ ਤੇ ਮੈਂ ਲੈਂਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੀ ਜਾਣਾ ਸੀ ਪੁੱਛ ਰਹਿਣਾ ਵੀ ਨਹੀਂ ਸੀ ਇੱਥੇ ਲੜਾਈ ਕੀ ਲੈਣ ਦੀ ਸੀ ਦੇਖੋ ਇੱਕ ਇਨਸਾਨ ਜਿਸ ਨੇ ਸਾਰੀ ਪੰਜਾਬ ਦੀ ਮੈਸਜੂਰ ਸਹੀ ਦੱਸਾਂ ਕਿਤੇ ਵੀ ਚਲ ਜਾ ਮੈਂ ਬੜੀ ਖੁਸ਼ ਹੁੰਦਾ ਕਿਤੇ ਮੈਨੂੰ ਜਾਨਣਾ ਹੁੰਦਾ ਮੈਂ ਨੋਟ ਕਰ ਦਨਾਂ ਮੈਂ ਹੁਣ ਸੜਕ ਦੇਖ ਕੇ ਇੱਧਰ ਦੇਖਿਆ ਆ ਬਾਪੂ ਜੀ ਬਾਲ ਸਿੰਘ ਮੈਂ ਆ ਸਰਕੀ ਬਾਲ ਸਿੰਘ ਨਹੀਂ ਹੈ ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ ਇਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ ਆ ਹੁੰਦੀ ਹੈ ਸੇਵਾ ਆਈ ਕਾਰਨ ਹੈ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਬੜਾ ਕੁਸ਼ਕਿਸਮਤ ਹਾਂ ਮੈਂ ਉਹਨਾਂ ਦਾ ਬੇਟਾ ਇੱਕ ਬਹੁਤ ਵੱਡੀ ਝਮਾਰੀ ਵੀ ਹੈ ਦੇਖੋ ਜੋ ਬਾਦਲ ਸਾਹਿਬ ਨੇ ਜੋ ਉੱਤੇ ਲੀਫ ਫੈਲਦੀ ਹੈ ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੈ ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ ਮੈਂ ਦੋ ਤਿੰਨ ਲਫ਼ਜ਼ਾਂ ਦੱਸਣ ਉਹ ਇੱਕ ਨੈਸ਼ਨਲਿਸਟ ਸੀ ਇੱਕ ਸੈਕੂਲਰ ਸੀ ਇੱਕ ਪੰਜਾਬ ਦੇ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਉਹ ਸਾਰਿਆਂ ਦੀ ਲੜਾਈ ਲੜਦੇ ਸੀ ਭਾਵੇਂ ਗਰੀਬ ਹੋਏ ਭਾਵੇਂ ਦੁਕਾਨਦਾਰ ਹੋਏ ਭਾਵੇਂ ਕਿਸਾਨ ਹੋਏ ਭਾਵੇਂ ਇੰਡਸਟਰੀਸਟ ਹੋਏ ਸਾਰੇ ਕਹਿੰਦੇ ਸੀ ਬਾਦਲ ਸਿੰਘ ਸਾਡੇ ਆ ਸੋ ਮੈਂ ਕਹਿਣਾ ਚਾਹੁੰਦਾ ਹਾਂ ਉਹਨਾਂ ਦੀ ਪਛੋਤਤੀ ਸੋਚੀ ਪੰਜਾਬ ਵਿੱਚ ਭਾਈਚਾਰੇ ਕਿਸਾਨ ਤੇ ਮਨ ਸ਼ਾਂਤੀ ਰੱਖਣਾ ਕਿਉਂਕਿ ਉਹ ਪਤਾ ਹੈ ਜੇ ਅਸੀਂ ਸ਼ਾਂਤੀ ਰਹਿਉਗੇ ਤੇ ਭਾਈਚਾਰਾ ਰਹੂਗਾ ਤਾਂ ਪੰਜਾਬ ਬਚੂਗਾ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਇੱਕ ਆਲੀ ਦਲ ਦੇ ਮੈਂ ਵਾਅਦਾ ਕਰਦਾ ਕੋਈ ਸੋਚ ਅਕਾਲੀ ਨਾਂ ਦੀ ਅਮੀਰ ਰੌਬੀ ਸਾਡੇ ਵਾਸਤੇ ਅਕਾਲੀ ਦਲ ਵਾਸਤੇ ਪੰਜਾਬ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ ਜਿਵੇਂ ਵੱਡੇ ਬਾਦਲ ਸਾਹਿਬ ਸੋਚਦੇ ਨਹੀਂ ਸੀ ਫੈਸਲਾ ਲੈਣ ਮੁਝੇ ਕੋਈ ਪੰਜਾਬ ਪ੍ਰਤੀ ਲੈਣਾ ਪਏ ਪੰਥ ਪ੍ਰਤੀ ਲੈਣਾ ਪਏ ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ ਮੇਰੇ ਕਿ ਤਨਖਾਹ ਮਨੋਰ ਉਹਨਾਂ ਵਾਸਤੇ ਸਾਰਾ ਕੁਰਸੀ ਕੌਨ ਸੀ ਤੇ ਪੰਜਾਬ ਸੀ ਇਸ ਕਰਕੇ ਮੈਂ ਵਾਅਦਾ ਕਰਦਾ ਹਾਂ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰਸਟੀਜ ਖਾਲਸਾ ਪੰਥ ਦੀ ਪ੍ਰਸਟੀਜ ਪੰਜਾਬ ਦੇ ਲੋਕਾਂ ਦੀ ਪ੍ਰਸਟੀਜ ਤੇ ਕਾਲੀ ਦੰਦ ਦੀ ਪ੍ਰਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਗਾ ਨਾ ਮੈਂ ਅਜ ਤੱਕ ਕੀਤਾ ਕਿ ਨਾ ਕਿਤੇ ਕਰਨਾਂ ਥੋੜੇ ਸਾਜਾਂ ਦਾ ਸਾਥ ਚਾਹੀਦਾ ਮੈਂ ਇਹਨਾ ਕਹਿ ਸਕਦਾ ਐ ਅਕਾਲੀ ਦਲ ਕੋਲੇ ਹਿੰਮਤ ਐ ਅਕਾਲੀ ਦਲ ਕੋਲੇ ਉਹ ਜਜ਼ਬਾ ਐ ਜਿਹੜਾ ਪੰਜਾਬ ਨੂੰ ਕਿਤੇ ਕਿਤੇ ਲੈ ਜਾ ਸਕਦਾ ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਮੈਂ ਇਹਨਾ ਕਹਿਣਾ ਚਾਹਣਾ ਅੱਜ ਲੋੜ ਐ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਪੰਜਾਬ ਦੇ ਬਣ ਗਏ ਐ ਕਿਤੇ ਕਿਤੇ ਡਰ ਲੱਗਦਾ ਜੇ ਗਲਤੀ ਫਿਰ ਤੋਂ ਹੋ ਗਈ ਕੋਈ ਹੋਰ ਆ ਗਿਆ ਆ ਜਿਹੜੇ ਮੈਂ ਨਾਂ ਲੱਕੇ ਸੀ 5 30 ਸਾਲ ਫਿਰ 35 ਸਾਲ ਹੋ ਜਾਣਗੇ ਫਿਰ 40 ਸਾਲ ਹੋ ਜਾਣਗੇ ਆ ਡਬੋ ਦੇਣਗੇ ਸਾਰੇ ਆ ਸਾਰੇ ਕਲੇਮ ਨਾਂ ਦੇ ਮਿਨਿਸਟਰ ਰਹੇ ਆ ਆ ਪੰਜਾਬ ਦੇ ਲੋਕਾਂ ਦੇ ਕੀ ਮਿਨਿਸਟਰ ਨਹੀਂ ਸੀ ਆ ਸੇਵਾ ਕਰਨ ਵਾਸਤੇ ਨਹੀਂ ਸੀ ਆ ਕੱਲੇ ਰਾਜ ਕਰਨ ਵਾਸਤੇ ਆਏ ਜਿਨ੍ਹਾਂ ਨਾਲ ਵਾਸਤੇ ਰਾਜ ਕਰਨਾ ਪ੍ਰਾਇਰੀਟੀ ਹੈ ਸੇਵਾ ਕਰਨਾ ਨਹੀਂ ਤਾਂ ਆ ਜੰਮਾ ਦੀ ਯਾਦ ਵਿੱਚ ਆਪਾਂ ਇੱਥੇ ਇਦੇ ਬਾਜੋ ਜਿਹੜਾ ਸਟੈਚੂ ਬਣਾਇਆ ਉਹਦਾ ਆਪਾਂ ਕਰਾਂਗੇ ਐਸੀ ਜਗ੍ਹਾ ਤੇ ਕੋਸ਼ਿਸ਼ ਕਰਨੀ ਹੈ 2 ਸਾਲ ਜਾਂ 1.5 ਸਾਲ ਦੇ ਅੰਦਰ ਇੱਕ ਬਹੁਤ ਵੱਡੀਆਂ ਮਿਊਜ਼ੀਅਮ ਬਣਾਇਆ ਜਾਏ ਜਿਹੜਾ ਉਹਨਾਂ ਦੇ ਜੀਵਨ ਬਾਰੇ ਸਾਰਾ ਜੀਵਨ ਕਿਵੇਂ ਰਿਹਾ ਕਿੱਥੋਂ ਸ਼ੁਰੂ ਹੋਇਆ ਕੀ ਉਹਨਾਂ ਦੀ ਸੋਚ ਸੀ ਸਾਰੀ ਸਟੋਰੀ ਉਹਨਾਂ ਦੀ ਲਾਈਫ ਦੀ ਅਸੀਂ ਇਸ ਮਿਊਜ਼ੀਅਮ 'ਚ ਦਿਖਾਵਾਂਗੇ ਤੇ ਅਸੀਂ ਜਿਹੜੇ ਵਿਰਾਸਤ ਖਾਲਸਾ ਬਣਾਇਆ ਉਹੀ ਬੰਦੇ ਨਾਲ ਸੀ ਗੱਲ ਕੀਤੀ ਹੈ ਉਹੀ ਇੱਥੇ ਬਣਾਉਗਾ ਪਰਫਰਮੈਂਸ ਸਾਰੀ ਸੰਗਤ ਦਾ ਸਾਰੇ ਵਰਕਰਾਂ ਦਾ ਸਾਰੀ ਪਾਰਟੀਆਂ ਦੇ ਲੀਡਰ ਆਏ ਆਂ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਹਲ ਸਾਹਿਬ ਦੇ ਜਨ ਦੇ ਹਿੱਸੇ ਤੁਸੀਂ ਸਾਡੇ ਵਿੱਚੋਂ ਅਰਦਾਸ ਵਿੱਚ ਸ਼ਾਮਿਲ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਕ ਬੇਨਤੀ ਕਰਦਾ ਇਹਦੇ ਬਾਅਦ ਆਪਾਂ ਉਹ ਸਟੈਚੂ ਤੇ ਜਾਵਾਂਗੇ ਉਹਨੂੰ ਦੇਖਾਪਨ ਕਰਕੇ ਫਿਰ ਲੰਚ ਆਪਣਾ ਲੰਗਰ ਉਹ ਦੇਖ ਲਾਂ ਦੇ ਬਾਅਦ ਉਹਦੇ ਬਾਅਦ ਉੱਥੇ ਉਹਦੇ ਬਾਅਦ ਫਿਰ ਲੰਗਰ ਤਿਆਰ ਹੈ ਸਾਰੇ ਛੱਕੇ ਜਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ